Jagdeep Kaur Punjabi village channel 'ਤੇ ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਆਪਾਂ ਸਾਰਿਆਂ ਦੇ ਮਨਪਸੰਦ ਸਰੋਂ ਦਾ ਸਾਗ ਬਣਾਵਾਂਗੇ। ਸਰਦੀਆਂ 'ਚ ਇਹ ਸਭ ਨੂੰ ਬਹੁਤ ਪਸੰਦ ਆਉਂਦਾ ਹੈ, ਨਾਲ ਮੱਕੀ ਦੀ ਰੋਟੀ। ਲਓ ਜੀ, ਆਪਾਂ ਨੇ ਸਾਗ ਲੈ ਲਿਆ, ਗੰਦਲਾਂ ਲੈ ਲਈਆਂ, ਗੰਦਲਾਂ ਜ਼ਿਆਦਾ ਹੋਣੀਆਂ ਚਾਹੀਦੀਆਂ ਇਹਦੇ ਵਿੱਚ। ਸਾਫ਼ ਕਰ ਲਾਂਗੇ ਇਹਨੂੰ ਚੰਗੀ ਤਰ੍ਹਾਂ। ਮੇਥੀ ਲੈ ਲਈ, ਸੋਏ ਲੈ ਲਏ, ਛੋਲਿਆਂ ਦਾ ਸਾਗ ਲੈ ਲਿਆ। ਇਹ ਆਪਾਂ ਨੇ ਸਾਫ਼ ਕਰਕੇ ਰੱਖ ਲਿਆ। ਹੁਣ ਇਹਨੂੰ ਧੋਵਾਂਗੇ, ਦੋ ਤਿੰਨ ਵਾਰ ਧੋਵਾਂਗੇ ਇਹਨੂੰ ਸਮਾਰ ਕੇ। ਇਹਨੂੰ ਮਿੱਟੀ ਲੱਗੀ ਹੁੰਦੀ ਹੈ ਕਈ ਵਾਰ। ਦੋ ਤਿੰਨ ਪਾਣੀਆਂ 'ਚ ਹੀ ਕੱਢਾਂਗੇ ਇਹਨੂੰ ਚੰਗੀ ਤਰ੍ਹਾਂ ਧੋ ਕੇ। ਮੇਥੀ ਵੀ ਧੋ ਲਾਂਗੇ ਦੋ ਤਿੰਨ ਵਾਰ ਪਾਣੀਆਂ 'ਚ। ਸਾਰਾ ਸਾਗ ਧੋ ਲਾਂਗੇ ਸਵਾਰ ਕੇ ਚੰਗੀ ਤਰ੍ਹਾਂ। ਲਓ ਜੀ, ਆਪਾਂ ਇਹਨੂੰ ਕੱਟਦੇ ਹਾਂ, ਬਰੀਕ ਬਰੀਕ ਕੱਟ ਲਾਂਗੇ ਇਸ ਤਰ੍ਹਾਂ। ਲਓ ਜੀ, ਸਾਗ ਆਪਾਂ ਨੇ ਕੱਟ ਲਿਆ। ਗੰਦਲਾਂ ਜ਼ਿਆਦਾ ਹੋਣੀ ਚਾਹੀਦੀਆਂ ਨੇ ਇਹ 'ਚ। ਪਾਣੀ ਆਪਾਂ ਨੇ ਉਬਾਲ ਲਿਆ, ਹੁਣ ਸਾਗ ਪਾ ਦਾਂਗੇ ਜੇ ਪਾਣੀ ਉਬਲਣ ਲੱਗ ਗਿਆ। ਬਸ ਇਹਨੂੰ ਖੁੱਲ੍ਹਾ ਇਸ ਤਰ੍ਹਾਂ ਹੀ ਰਹਿਣ ਦੇਵਾਂਗੇ, ਢੱਕਣ ਨਹੀਂ ਲਗਾਉਣਾ ਇਹਦਾ, ਖੁੱਲ੍ਹਾ ਹੀ ਪੱਕਣ ਦੇਵਾਂਗੇ। ਇਸ ਤਰ੍ਹਾਂ ਹੀ ਅੱਧਾ ਘੰਟਾ ਇਸ ਤਰ੍ਹਾਂ ਹੀ ਰਿਝਾਈ ਜਾਵਾਂਗੇ ਇਹਨੂੰ, ਖੁੱਲ੍ਹਾ ਹੀ ਢੱਕਣ ਲਾਏ ਬਿਨਾਂ। ਆਪਾਂ ਸਾਰਾ ਹੀ ਸਾਗ ਕੱਟ ਲਾਂਗੇ, ਕੱਟ ਕੱਟ ਕੇ ਥੋੜ੍ਹਾ ਥੋੜ੍ਹਾ ਕਰਕੇ ਪਾਈ ਜਾਵਾਂਗੇ ਇਹਦੇ ਵਿੱਚ। ਲਓ ਜੀ, ਆਪਾਂ ਜਿੰਨਾ ਕੁ ਸਾਗ ਕੱਟੀ ਜਾ ਰਹੇ ਉਹਨਾਂ ਕੁ ਪਾਈ ਜਾ ਰਹੇ ਹਾਂ।
ਪਾਣੀ ਪਹਿਲਾਂ ਇਹਦੇ ਵਿੱਚ ਜ਼ਿਆਦਾ ਨਹੀਂ ਪਾਉਣਾ, ਪਾਣੀ ਹਿਸਾਬ ਦਾ ਹੀ ਰੱਖਣਾ ਹੈ। ਸਾਗ ਦੇ ਵਿੱਚੋਂ ਵੀ ਪਾਣੀ ਨਿਕਲ ਆਉਂਦਾ ਹੈ। ਮੇਥੀ ਵੀ ਪਾ ਲਈ ਆਪਾਂ ਨੇ ਕੱਟ ਕੇ, ਸੋਏ ਵੀ ਕੱਟ ਕੇ ਪਾ ਲਏ। ਹੁਣ ਆਪਾਂ ਲਸਣ ਲੈ ਲਿਆ, ਅਦਰਕ ਲੈ ਲਿਆ, ਮਿਰਚਾਂ ਲੈ ਲਾਂਗੇ ਹਰੀਆਂ। ਆਪਣੇ ਹਿਸਾਬ ਨਾਲ ਮਿਰਚਾਂ ਪਾ ਲਿਓ ਜਿੰਨੀਆਂ ਪਾਉਣੀਆਂ। ਇਹ 'ਚ ਨਮਕ ਪਾ ਲਾਂਗੇ, ਨਮਕ ਥੋੜ੍ਹਾ ਜਿਹਾ ਪਾ ਲਾਂਗੇ, ਥੋੜ੍ਹਾ ਸਾਗ 'ਚ ਵੀ ਪਾਵਾਂਗੇ। ਕੁੱਟ ਲਾਂਗੇ ਇਹਨੂੰ ਚੰਗੀ ਤਰ੍ਹਾਂ। ਲਓ ਜੀ, ਆਪਣੇ ਮਿਰਚਾਂ ਕੁੱਟ ਹੋ ਗਈਆਂ, ਲਸਣ ਅਤੇ ਅਦਰਕ। ਹੁਣ ਸਾਗ ਨੂੰ ਪਾਵਾਂਗੇ ਇਹਨੂੰ। ਸਾਗ ਨੂੰ ਖੁੱਲ੍ਹਾ ਹੀ ਪਕਾਉਣਾ, ਇਹਦੀ ਕੜੱਤਣ ਜਿਹੀ ਉੱਡ ਜਾਂਦੀ ਹੈ ਫਿਰ। ਆਪਾਂ ਛੋਲਿਆਂ ਦਾ ਸਾਗ ਵੀ ਕੱਟ ਕੇ ਪਾ ਲਿਆ ਇਹਦੇ ਵਿੱਚ, ਮੂਲੀਆਂ ਪਾ ਲਈਆਂ। ਮੂਲੀਆਂ ਪਾਉਣ ਨਾਲ ਇਹ 'ਚ ਗੈਸ ਨਹੀਂ, ਜਿਵੇਂ ਗੈਸ ਬਣ ਜਾਂਦੀ ਹੈ, ਕਈ ਕਹਿੰਦਾ ਗੈਸ ਬਣਦੀ ਹੈ ਸਾਗ ਨਾਲ, ਤਾਂ ਮੂਲੀਆਂ ਪਾਉਣ ਨਾਲ ਗੈਸ ਨਹੀਂ ਬਣਦੀ ਹੈਗੀ। ਨਮਕ ਪਾ ਲਿਆ ਆਪਣੇ ਸਵਾਦ ਅਨੁਸਾਰ। ਚੰਗੀ ਤਰ੍ਹਾਂ ਮਿਲਾ ਦਾਂਗੇ ਸਾਰੇ ਸਾਗ ਨੂੰ। ਥੋੜ੍ਹਾ ਜਿਹਾ ਗਰਮ ਕਰਕੇ ਪਾਣੀ ਪਾ ਦਾਂਗੇ। ਪਾਣੀ ਗਰਮ ਹੀ ਪਾਉਣਾ ਇਹਦੇ ਵਿੱਚ। ਹੁਣ ਢੱਕਣ ਲਾ ਦਾਂਗੇ ਕੁੱਕਰ ਦਾ। ਇੱਕ ਸੀਟੀ ਆ ਜੂਗੀ ਨਾ, ਫਿਰ ਉਸ ਤੋਂ ਬਾਅਦ ਗੈਸ ਘੱਟ ਕਰ ਦਾਂਗੇ ਆਪਾਂ। ਇੱਕ ਸੀਟੀ ਵੱਜ ਗਈ। ਹੁਣ ਆਪਾਂ ਗੈਸ ਘੱਟ ਕਰਕੇ ਅੱਧਾ ਘੰਟਾ ਇਹਨੂੰ ਹੋਰ ਪਕਾ ਲਿਆ। ਹੁਣ ਖੋਲਾਂਗੇ। ਲਓ ਜੀ, ਆਪਣਾ ਸਾਗ ਬਣ ਕੇ ਤਿਆਰ ਆ। ਹੁਣ ਇਹਨੂੰ ਘੋਟਾਂਗੇ ਚੰਗੀ ਤਰ੍ਹਾਂ। ਮੱਕੀ ਦਾ ਆਟਾ ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਘੋਟਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਮੱਕੀ ਦਾ ਆਟਾ। ਮੱਕੀ ਦਾ ਆਟਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਟੀ ਜਾਣਾ ਹੈ।
ਚੰਗੀ ਤਰ੍ਹਾਂ ਘੋਟ ਲੈਣਾ, ਬਿਲਕੁਲ ਮਲਾਈ ਵਰਗਾ ਬਣਾਉਣਾ ਘੋਟ ਘੋਟ ਕੇ। ਦੇਖਦੇ ਰਹਿਣਾ ਵਾਰ-ਵਾਰ ਵੀ ਘੋਟ ਹੋ ਗਿਆ ਚੰਗੀ ਤਰ੍ਹਾਂ। ਹਜੇ ਥੋੜ੍ਹੀ ਜਿਹੀ ਕਮੀ ਹੈਗੀ ਆ, ਹੋਰ ਘੋਟਾਂਗੇ ਆਪਾਂ। 10-15 ਮਿੰਟ ਘੋਟੀ ਜਾਣਾ ਇਹਨੂੰ ਚੰਗੀ ਤਰ੍ਹਾਂ। ਹੋਰ ਘੋਟਾਂਗੇ ਆਪਾਂ, ਥੋੜ੍ਹਾ ਜਿਹਾ ਹੈ ਕਮੀ। ਆਪਾਂ ਪਾਣੀ ਗਰਮ ਕਰ ਲਿਆ, ਪਾਣੀ ਗਰਮ ਗਰਮ ਹੀ ਪਾਵਾਂਗੇ ਇਹਦੇ ਵਿੱਚ। ਸਾਗ ਆਪਣਾ ਘੋਟ ਹੋ ਗਿਆ ਚੰਗੀ ਤਰ੍ਹਾਂ। ਲਓ ਜੀ, ਆਪਾਂ ਗਰਮ ਪਾਣੀ ਪਾ ਕੇ ਚੰਗੀ ਤਰ੍ਹਾਂ ਫੇਰ ਰਲਾ ਲਾਂਗੇ। ਸਾਗ ਆਪਣਾ ਬਹੁਤ ਸੋਹਣਾ ਘੋਟ ਹੋ ਗਿਆ। ਦੇਖੋ ਜੀ, ਬਿਲਕੁਲ ਘੋਟ ਹੋ ਗਿਆ ਸਾਗ। ਸਾਗ ਬਣ ਕੇ ਤਿਆਰ ਆ ਆਪਣਾ।
ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ, ਪਕਾਵਾਂਗੇ ਅੱਧਾ ਘੰਟਾ। ਅੱਧਾ ਘੰਟਾ ਘੱਟ ਗੈਸ 'ਤੇ ਪਕਾਈ ਜਾਣਾ ਇਸ ਨੂੰ, ਸਾਗ ਨੂੰ। ਮੱਕੀ ਦਾ ਆਟਾ ਗੁੰਨਾਂਗੇ ਹੁਣ ਆਪਾਂ, ਮੱਕੀ ਦੀ ਰੋਟੀ ਬਣਾਵਾਂਗੇ ਨਾਲ ਇਹਦੇ। ਮੱਕੀ ਦਾ ਆਟਾ ਥੋੜ੍ਹਾ ਥੋੜ੍ਹਾ ਕਰਕੇ ਹੀ ਗੁੰਨ੍ਹ ਹੁੰਦਾ ਹੁੰਦਾ। ਕੋਸੇ ਜਿਹੇ ਪਾਣੀ ਨਾਲ ਗੁੰਨਣਾ, ਠੰਡੇ ਪਾਣੀ ਨਾਲ ਨਹੀਂ ਗੁੰਨਣਾ ਹੈਗਾ ਇਹ। ਲਓ ਜੀ, ਆਪਣਾ ਸਾਗ ਪੱਕੀ ਜਾ ਰਿਹਾ, ਗੈਸ 'ਤੇ ਰੱਖਿਆ ਹੋਇਆ, ਗੈਸ ਘੱਟ ਕਰਕੇ। ਹੁਣ ਆਪਾਂ ਤੜਕਾ ਲਾਵਾਂਗੇ। ਤੇਲ ਪਾ ਲਈ ਇੱਕ ਕੜਛੀ, ਲਸਣ ਪਾ ਲਿਆ। ਲਸਣ ਭੁੰਨ ਲਾਂਗੇ ਜਦ ਤੱਕ ਬਰਾਊਨ ਹੋ ਜਾਊਗਾ। ਹੁਣ ਪਿਆਜ਼ ਪਾਵਾਂਗੇ, ਪਿਆਜ਼ ਭੁੰਨ ਲਾਂਗੇ। ਬਹੁਤ ਸੌਖੇ ਤਰੀਕੇ ਨਾਲ ਸਾਗ ਬਣਾਉਣਾ ਦੱਸਿਆ ਜੀ। ਆਪਾਂ ਪਿਆਜ਼ ਜ਼ਿਆਦਾ ਨਹੀਂ ਜਾਲ ਹੈਗੇ, ਇਸ ਤਰ੍ਹਾਂ ਹੀ ਰੱਖਣੇ ਆ, ਬਰਾਊਨ ਬਰਾਊਨ ਜਿਹੇ ਰੱਖਣੇ ਆ। ਹੁਣ ਸਾਗ ਪਾ ਦਾਂਗੇ ਆਪਾਂ, ਜ਼ਿਆਦਾ ਨਹੀਂ ਭੁੱਜਣੇ ਹੈਗੇ ਪਿਆਜ਼। ਲਓ ਜੀ, ਆਪਾਂ ਤੜਕਾ ਲਾਤਾ ਸਾਗ ਨੂੰ। ਪਕਾ ਲਾਂਗੇ ਥੋੜ੍ਹੀ ਕੁ ਦੇਰ, 2 ਕੁ ਮਿੰਟ ਪਕਾ ਕੇ ਚੰਗੀ ਤਰ੍ਹਾਂ ਤੜਕੇ 'ਚ ਪੱਕ ਗਿਆ ਸਾਗ। ਲਓ, ਆਪਾਂ ਕੌਲੀ 'ਚ ਕੱਢਾਂਗੇ ਜੀ ਸਾਗ ਹੁਣ। ਸਾਗ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਸੌਖੇ ਤਰੀਕੇ ਨਾਲ ਆਪ ਵੀ ਬਣਾਓ ਜੀ। ਜੇ ਰੈਸਪੀ ਵਧੀਆ ਲੱਗੀ ਤਾਂ ਜੀ ਵੀਡੀਓ share ਕਰਿਓ, ਕਮੈਂਟ ਕਰਿਓ, subscribe ਕਰਿਓ। ਮੱਕੀ ਦੀ ਰੋਟੀ ਬਣਾਈ ਆਪਾਂ ਨੇ, ਮੱਖਣ ਪਾਇਆ ਸਾਗ 'ਤੇ, ਨਾਲ lassi.